ਦਾ ਪਿਓ ਆ ਜੀ ਅਰਜਨ ਰੌਲੀ। ਜਿਵੇਂ ਮੈਂ ਪਹਿਲਾਂ ਕਿਹਾ ਵੀ ਚੋਬਰ ਨੂੰ ਪੱਚੀ ਹਜ਼ਾਰ ਰੁਪਏ ਦੀ ਤਾਂ ਖੁਰੀ ਖੁਰੀ ਲੱਗਦੀ ਆ। ਉਹ ਖੁਰੀ ਕਿਉਂ ਲੱਗਦੀ ਆ? ਕਿਉਂਕਿ ਗੁਰਮੀਤ ਤੇ ਬਾਈ ਸੋਨੂ ਬਹੁਤ ਫਿਕਰਮੰਦ ਹੁੰਦੇ ਆ ਘੋੜਿਆਂ ਵਾਸਤੇ। ਦੇਖ ਲਓ, ਉਮਰ ਹੋ ਗਈ ਸਤਾਰਾਂ ਸਾਲ। ਨਹੀਂ, ਅਕਸਰ ਲੋਕ ਆਪਦੇ ਘੋੜੇ ਦੀ ਉਮਰ ਘਟਾ ਕੇ ਦੱਸਦੇ ਆ, ਪਰ ਬਾਈ ਸੋਨੂ ਕਹਿੰਦਾ ਵੀ ਰੌਲੀ ਵਾਲੇ ਸੰਤਾਂ ਨੇ ਕਿਹਾ ਸੀ ਵੀ ਕਦੇ ਵੀ ਘੋੜੇ ਦੀ ਉਮਰ ਘਟਾ ਕੇ ਨਹੀਂ ਦੱਸਣੀ ਚਾਹੀਦੀ, ਕਦੇ ਵੀ ਘਾਟਾ ਨਹੀਂ ਪਾਉਣਾ ਚਾਹੀਦਾ ਘੋੜੇ ਦੀ ਉਮਰ 'ਚ, ਹਮੇਸ਼ਾ ਜਿੰਨੀ ਹੈ ਉਨੀ ਦੱਸਣੀ ਚਾਹੀਦੀ ਆ। ਪਰ ਤੁਸੀਂ ਚੋਬਰ ਦੇ ਵੀ ਕੋਈ ਦੇਖ ਲਓ, ਕੋਈ ਪੋਟ ਨਹੀਂ, ਕੋਈ ਕਸ਼ਰਾ ਵਾਲੀ ਨਹੀਂ, ਕੋਈ ਹੱਡਾ ਨਹੀਂ, ਤੇ ਐਨ ਬਿਲਕੁਲ ਜਿਵੇਂ ਦੋ ਦਾ ਕਰੰਟ ਹੁੰਦਾ, ਫਿਰ ਐਵੇਂ ਨਹੀਂ ਇਹਨੂੰ ਅਰਜਨ ਕਹਿੰਦੇ।
ਦੰਦ ਬਸ਼ੇਰਿਆਂ
ਅਰਜਨ ਦਾ ਰੌਲੀ ਆਉਣ ਤੋਂ ਪਹਿਲਾਂ ਨਾਂ ਸੀ ਮਾਈਕਲ, ਆਪਾਂ ਨੂੰ ਪਤਾ। ਤੇ ਉਦੋਂ ਬਾਅਦ ਸੰਤਾਂ ਨੇ ਕਿਹਾ ਵੀ ਇਹਨੇ ਤੀਰ ਟਿਕਾਣੇ ਲਾਉਣੇ ਆ ਅਰਜਨ ਦੇ ਵਾਂਗੂ, ਤੇ ਇਹਦਾ ਨਾਂ ਆਪਾਂ ਅਰਜਨ ਰੱਖ ਦਈਏ। ਤੇ ਅਰਜਨ ਦਾ ਹੁਣ ਡੀਐਨਏ ਵੀ ਹੋਣਾ, ਬਾਈ ਉਹਨਾਂ ਤੋਂ ਆਪਾਂ ਵਾਅਦਾ ਵੀ ਕਰਾਇਆ ਵੀਡੀਓ ਦੇ ਵਿੱਚ, ਕਿਉਂਕਿ ਬਹੁਤ ਜ਼ਰੂਰੀ ਨੇ ਇਹ ਗੱਲਾਂ। ਤੇ ਬਾਕੀ ਸੋਨੂ ਹੋਰੀਂ ਬਾਈ ਉਹ ਬੰਦੇ ਆ ਜਿਹੜੇ ਤੁਹਾਡੇ ਦਿਲ 'ਚ ਘਰ ਕਰ ਜਾਣਗੇ। ਇਸੇ ਕਰਕੇ ਮੈਂ ਅਕਸਰ ਕਹਿੰਦਾ ਵੀ ਨੀਤ ਨੂੰ ਮੁਰਾਦਾਂ ਹੁੰਦੀਆਂ ਨੇ। ਵਾਹਿਗੁਰੂ ਨੇ ਬਹੁਤ ਚੰਗਾ ਘੋੜਾ ਜੋੜਿਆ। ਜੇ ਚੰਗਾ ਘੋੜਾ ਦਿੱਤਾ ਤਾਂ ਬਾਈ ਹੋਰੀਂ ਕੇਅਰ ਵੀ ਬਹੁਤ ਜ਼ਿਆਦਾ ਕਰਦੇ ਆ। ਜਿਹੜੀ ਪੱਚੀ ਹਜ਼ਾਰ ਦੀ ਖੁਰੀ ਲਵਾਈ ਆ, ਕੋਈ ਸ਼ੌਂਕ ਨੂੰ ਨਹੀਂ, ਘੋੜੇ ਦੀ ਕੇਅਰ ਲਈ, ਕਿਉਂਕਿ ਜਦੋਂ ਵੀ ਅਰਜਨ ਕਮਰੇ ਤੋਂ ਬਾਹਰ ਆ ਜੇ ਤਾਂ ਇਹ ਫਿਰ ਦੋ ਪੈਰਾਂ ਤੇ ਹੀ ਰਹਿੰਦਾ। ਤੁਸੀਂ ਦੇਖ ਲਓ ਵੀ ਫੁਰਤੀ ਤੇ ਚੁਸਤੀ। ਬਾਕੀ ਬਾਈ ਜਿਵੇਂ ਆਪਾਂ ਅਕਸਰ ਗੱਲਾਂ ਕਰਦੇ ਹਾਂ ਕਿ ਸੱਤਰ ਪਰਸੈਂਟ ਮਾਂ ਦਾ ਰੋਲ ਹੁੰਦਾ। ਅਰਜਨ ਦੀ ਮਾਂ ਬਹੁਤ ਵੱਡੇ ਕੱਦ ਵਿੱਡ ਦੀ ਤੇ ਬਹੁਤ ਚੰਗੀ ਘੋੜੀ ਸੀ।